ਤਣਾਕੇ ਦੀ ਠੰਡ ਪੈ ਰਹੀ ਹੈ ਜੇ ਗੱਲ ਅੰਮ੍ਰਿਤਸਰ ਦੀ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਵੀ ਤਾਪਮਾਨ 4 ਡਿਗਰੀ ਸੈਲਸੀਅਸ ਦੱਸਿਆ ਜਾ ਰਿਹਾ ਹੈ ਉਸ ਦੇ ਨਾਲ ਪੂਰਾ ਅਰਥਵਿਵਸਥਾ ਲਚਕਦਾਰ ਆ ਗਈ ਹੈ ਲੋਕ ਆਪਣੇ ਘਰਾਂ ਤੋਂ ਆਪਣੇ ਡੈਸਟੀਨੇਸ਼ਨ ਤੋਂ ਬਹੁਤ ਘੱਟ ਨਿਕਲਦੇ ਨੇ ਉਹੀ ਲੋਕ ਨਿਕਲ ਰਹੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਕੋਈ ਖਾਸ ਕੰਮ ਹੈ ਆਪਣੀ ਡਿਊਟੀ ਤੇ ਜਾ ਰਹੇ ਨੇ ਇਹ ਆਪਣੇ ਦੁਕਾਨ ਖੋਲ੍ਹੇ ਨੇ ਆਪਣੇ ਬਿਜ਼ਨਸ ਨੂੰ ਕਰ ਰਹੇ ਨੇ ਉਹੀ ਨਿਕਲ ਰਹੇ ਨੇ ਪਰ ਜੇ ਆਮ ਜਨਤਾ ਦੀ ਗੱਲ ਕਰੀਏ ਤੇ ਉਹਨਾਂ ਦੀ ਆਮਦ ਦੇ ਵਿੱਚ ਕੁਝ ਘਟ ਹੈ ਇਸ ਕਿਆ ਜਾ ਰਿਹਾ ਮੌਸਮ ਵਿਭਾਗ ਦੇ ਮੁਤਾਬਿਕ ਹਜੇ 9 10 ਤਰੀਕ ਤੱਕਨ ਮੌਸਮ ਐਸੇ ਤਰ੍ਹਾਂ ਦਾ ਰਹੇਗਾ ਹੁਣ ਵੀ ਜੇ ਅਸੀਂ ਗੱਲ ਕਰੀਏ ਤਾਂ ਮੌਸਮ ਪੂਰੀ ਤਰ੍ਹਾਂ ਇਸ ਵੇਲੇ ਬੱਦਲ ਛਾਇਆ ਹੋਏ ਨੇ ਪਿਛਲੇ 3 ਦਿਨਾਂ ਤੋਂ ਬਦਲਾ ਬਾਰੀ ਚੱਲ ਰਹੀ ਹੈ ਕੋਈ ਬਾਰਿਸ਼ ਦੀ ਉਮੀਦ ਨਹੀਂ ਹੈ ਪਰ ਕਿਹਾ ਜਾ ਰਿਹਾ ਹੈ ਕਿ 9 ਤਰੀਕ ਨੂੰ ਬਾਰਿਸ਼ ਹੋਣ ਦੀ ਸੰਭਾਵਨਾ ਹੈ ਉਸ ਤੋਂ ਬਾਅਦ ਇਹ ਮੰਨਿਆ ਜਾ ਸਕਦਾ ਹੈ ਕਿ ਮੌਸਮ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਥੋੜਾ ਜਿਹਾ ਹਾਈ ਹੋਵੇ ਪਰ ਫਿਲਹਾਲ 4 ਡਿਗਰੀ ਦੇ ਕੋਲ ਚੱਲ ਰਿਹਾ ਹੈ ਔਰ ਜੇ ਸਵੇਰ ਦੀ ਗੱਲ ਕਰੀਏ ਸਵੇਰ ਇਹ ਬਹੁਤ ਹੀ ਕੰੜੀ ਕੜਾਕੇ ਦੀ ਠੰਡ ਜਿਹੜੀ ਆ ਦੇਖਣ ਨੂੰ ਮਿਲਦੀ ਹੈ ਜਿਸ ਕਰਕੇ ਲੋਕਿਆਂ ਦਾ ਜਾਣਾ ਆਣਾ ਬੜਾ ਅਸਤਵਿਸ਼ਤ ਹੋਇਆ ਹੋਇਆ ਹੈ ਕੜਾਕੇ ਦੀ ਠੰਡ ਲੋਕੀ ਅੱਗ ਦਾ ਸਾਰਾ ਲੈ ਰਹੇ ਨੇ ਅਸੀਂ ਇਸ ਵੇਲੇ ਸ੍ਰੀ ਹਰਮੰਦਰ ਸਾਹਿਬ ਖੜੇ ਦੇ ਬਾਹਰ ਖੜੇ ਹਾਂ ਸ੍ਰੀ ਹਰਮੰਦਰ ਸਾਹਿਬ 'ਚ ਦੇਖੋ ਤੁਸੀਂ ਇਸ ਵੇਲੇ ਲੋਕ ਤਾਂ ਉਸੇ ਤਰ੍ਹਾਂ ਹੀ ਸ਼ਰਧਾਲੂ ਸਲਾਨੀ ਜਸਮਾ ਆ ਰਹੇ ਨੇ ਨਤਵਸਤ ਖੋਣ ਲਈ ਉਸੇ ਤਰ੍ਹਾਂ ਕਰ ਰਹੇ ਪਰ ਫੇਰ ਵੀ ਜੇ ਅਸੀਂ ਇਸ ਸਰਦੀ ਦੀ ਗੱਲ ਕਰੀਏ ਸਰਦੀ ਨੇ ਇਸ ਗਿਣਤੀ ਦੇ ਵਿੱਚ ਵੀ ਸ਼ਰਦਾਲੂਆਂ ਦੀ ਗਿਣਤੀ ਦੇ ਵਿੱਚ ਵੀ ਥੋੜਾ ਜਿਆ ਅਸਰ ਪਾਇਆ ਹੈ। ਸ਼ਰਦਾਲੂ ਵੀ ਹਰਮੰਦਰ ਸਾਹਿਬ ਕਟ ਗਿਣਤੀ ਚਾ ਰਹੇ ਨੇ ਪਰ ਕਿਉਂਕਿ ਉਹਦਾ ਕਾਰਨ ਮੇਨ ਮੰਨਿਆ ਜਾ ਰਿਹਾ ਹੈ ਕਿ ਠੰਡ ਹੈ। ਠੰਡ ਹੋਣ ਕਰਕੇ ਇਸ ਵੇਲੇ ਜਿਹੜਾ ਤਾਪਮਾਨ ਹੈ 4 ਡਿਗਰੀ ਦੇ ਕੋਲ-ਕੋਲ ਚੱਲ ਰਿਹਾ ਹੈ ਔਰ ਮੌਸਮ ਬੱਦਲ ਬਾਈ ਹੋਈ ਹੋਈ ਹੈ ਕਿ ਬੱਦਲ ਕਰਕੇ ਧੁੱਪ ਨਹੀਂ ਨਿਕਲ ਰਹੀ ਹੈ। ਬਹੁਤ ਜ਼ਿਆਦਾ ਠੰਡਾ ਹੈ। ਸਵੇਰੇ-ਸਵੇਰੇ ਕੜਾਕੇ ਦਿੱਖ ਧੰਡ ਪੈਣ ਦੇ ਨਾਲ-ਨਾਲ ਥੋੜੀ-ਥੋੜੀ ਢੂੰਡ ਵੀ ਰਹਿੰਦੀ ਹੈ ਜਿਹਦੇ ਕਰਕੇ ਡਰਾਈਵਿੰਗ ਕਰਨੀ ਵੀ ਥੋੜੀ ਮੁਸ਼ਕਲ ਹੁੰਦੀ ਹੈ ਆਮ ਜਨਤਾ ਨੂੰ ਸੋ ਇਸ ਸਾਰੇ ਮਾਮਲੇ ਦੇ ਵਿੱਚ ਤੇ ਤੁਸੀਂ ਗੱਲ ਕਰੀਏ ਤੇ ਮੌਸਮ ਨੇ ਸਬਜ਼ੀਆਂ ਫਸਲਾਂ ਦੇ ਉੱਤੇ ਵੀ ਬੜਾ ਅਸਰ ਪਾਇਆ ਹੈ ਕੁਝ ਸਬਜ਼ੀਆਂ ਦੇ ਉੱਤੇ ਅਸਰ ਵੀ ਹੈ ਕੁਝ ਸਬਜ਼ੀਆਂ ਲਈ ਇਹ ਲਾਹੇਵੰਦ ਵੀ ਹੈ ਸੋ ਇਸ ਕਰਕੇ ਇਹ ਕਹਿਣਾ ਕਿ ਸਬਜ਼ੀਆਂ ਨੂੰ ਨੁਕਸਾਨ ਹੋ ਰਿਹਾ ਹੈ ਮਗਰ ਗੱਲ ਨਹੀਂ ਹੈ ਪਰ ਟੈਂਪਰੇਚਰ ਦੀ ਜਿਹੜੀ ਵਧ ਜਾਏਗਾ ਉਹਦੇ ਨਾਲ ਹੋ ਸਕਦਾ ਹੈ ਕਿ ਕੁਝ ਫਸਲਾਂ ਨੂੰ ਫਸਲਾਂ ਦੇ ਉੱਤੇ ਅਸਰ ਪਵੇ ਸੋ ਇਸ ਚੀਜ਼ ਨੂੰ ਅਸੀਂ ਲੋਕ ਦੇਖ ਰਹੇ ਹਾਂ ਕਿ ਮੌਸਮ ਕਰਕੇ ਪੂਰੀ ਪੂਰੀ ਦਾ ਪੂਰਾ ਅਸਤਵਿਸ਼ਤ ਹੋਇਆ ਹੋਇਆ ਹੈ ਜੇ ਆਮ ਘਰਾਂ ਦੇ ਵਿੱਚ ਸਕੂਲਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਨੇ ਸਕੂਲ ਨੇ ਜਿਸ ਸਕੂਲਾਂ ਦੀਆਂ ਛੁੱਟੀਆਂ ਜਿਹੜੀਆਂ ਅਸੀਂ ਇੱਕ ਤਰੀਕ ਤੱਕਨ ਸੀਗੀ ਉਹ ਵੀ ਹੁਣ ਉਹਦੇ ਕਰਕੇ ਖਤਮ ਹੋ ਚੁੱਕੀਆਂ ਨੇ ਪਰ ਸਕੂਲ ਖਜੇ ਵੀ ਸਰਦੀ ਕਰਕੇ ਬੰਦ ਨੇ ਸੋ ਉਨਾਂ ਲਈ ਵੀ ਥੋੜਾ ਮੁਸ਼ਕਲ ਹੁੰਦਾ ਹੈ ਘਰੋਂ ਨਿਕਲਣਾ ਰਖਸ਼ੇ ਟਾਂਗੇ ਤੇ ਸਕੂਟਰ ਤੇ ਆਪਣੇ 3-ਵਿਲਰ ਤੇ ਜਾਣਾ ਵੀ ਮੁਸ਼ਕਲ ਹੁੰਦਾ ਹੈ ਫਿਲਹਾਲ ਅਮਨਸਰ ਨੂੰ ਖਾਸ ਕਰਕੇ ਅਮਨਸਰ ਨੂੰ ਕਰੀਏ ਤੇ ਠੰਡ ਨੇ ਪੂਰੀ ਤਰ੍ਹਾਂ ਚ ਜੋੜ ਕੇ ਰੱਖਤਾ ਹੈ ਪੂਰੇ ਪੰਜਾਬ ਦੀ ਗੱਲ ਕਰੀਏ ਪੰਜਾਬ ਚ ਕੜਾਕੇ ਦੀ ਠੰਡ ਪੈ ਰਹੀ ਹੈ ਕੜਾਕੇ ਦੀ ਠੰਡ ਨੇ ਪੂਰੀ ਤਰ੍ਹਾਂ ਆਮ ਜੀਵਨ ਨੂੰ ਚ ਜੋੜ ਕੇ ਰੱਖ ਦਿੱਤਾ ਹੈ ਸੋ ਜੇ ਗੱਲ ਕਰੀਏ ਬੰਦੇ ਦੀ ਆਮ ਬੰਦੇ ਦੀ ਨਿਕਲਣਾ ਹੈ ਆਣਾ ਹੈ ਜਾਣਾ ਹੈ ਉਹਦੇ ਲਈ ਥੋੜਾ ਮੁਸ਼ਕਲ ਹੋਇਆ ਹੈ ਜੇ ਅਸੀਂ ਹਰਬੰਦਰ ਸਾਹਿਬ ਦੀ ਗੱਲ ਕਰੀਏ ਤਾਂ ਹਰਬੰਦਰ ਸਾਹਿਬ ਉਸੇ ਤਰ੍ਹਾਂ ਹੀ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆ ਰਹੇ ਨੇ ਗੁਰੂ ਕਾਰਨਾત્મਸਤਕ ਹੋ ਰਹੇ ਨੇ ਪਵਿੱਤਰ ਸ੍ਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਔਰ ਨੰਗੇ ਪੈਰ ਪ੍ਰਕਰਮਾ ਕਰਦੇ ਨੇ ਔਰ ਨੰਗੇ ਪੈਰ ਖੜੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਆ ਉਹਨਾਂ ਦੇ ਉੱਤੇ ਠੰਡ ਦਾ ਇਤਨੀ ਕੜਾਕੇ ਦੀ ਠੰਡ ਦਾ ਕੋਈ ਅਸਰ ਨਹੀਂ ਫਿਲਹਾਲ ਅਮਨਸ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਪੂਰੀ ਪੂਰਾ ਜੋਰ ਹੈ ਇਸ ਵੇਲੇ ਠੰਡ ਦਾ ਜਿਹੜਾ ਆਉਣ ਵਾਲੇ 10-12 ਦਿਨ ਖੋਰ ਰਹਿਣ ਦੀ ਅਸਰ ਦੇ ਕੈਮਰਾ ਪਰਸਨ ਮੇਂ ਪੰਦੇ ਨਾਲ ਜੋਤੀ ਬਹਿਲ ਡੈਨਿਕ ਸਵੇਰਾ ਟੀਵੀ ਅਮਰਸਰ ਪੂਰੇ ਸੂਬੇ ਦੇ ਵਿੱਚ ਇਸ ਵੇਲੇ ਕੜਾਕੇ ਦੀ ਠੰਡ ਪੈ ਰਹੀ ਹੈ ਜੇ ਗੱਲ ਅਮਨੇਸਰ ਦੀ ਕਰੀਏ ਤੇ ਅਮਨੇਸਰ ਦੇ ਵਿੱਚ ਵੀ ਤਾਪਮਾਨ 4 ਡਿਗਰੀ ਸੈਲਸੀਅਸ ਦੱਸਿਆ ਜਾ ਰਿਹਾ ਹੈ ਉਸ ਦੇ ਨਾਲ ਪੂਰਾ ਅਰਥਵਿਵਸਥਾ ਲਗ ਚੜਨ ਲੱਗ ਗਈ ਹੈ ਲੋਕ ਆਪਣੇ ਘਰਾਂ ਤੋਂ ਆਪਣੇ ਡੈਸਟੀਨੇਸ਼ਨ ਤੇ ਬਹੁਤ ਘੱਟ ਨਿਕਲ ਰਹੇ ਨੇ ਉਹੀ ਲੋਕ ਨਿਕਲ ਰਹੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਕੋਈ ਖਾਸ ਕੰਮ ਹੈ ਆਪਣੀ ਡਿਊਟੀ ਤੇ ਜਾ ਰਹੇ ਨੇ ਇਹ ਆਪਣੇ ਦੁਕਾਨ ਖੋਲ੍ਹੇ ਨੇ ਆਪਣੇ ਕਾਰ ਬਿਜ਼ਨਸ ਨੂੰ ਕਰ ਰਹੇ ਨੇ ਉਹੀ ਨਿਕਲ ਰਹੇ ਨੇ ਪਰ ਜੇ ਆਮ ਜਨਤਾ ਦੀ ਗੱਲ ਕਰੀਏ ਤੇ ਉਹਨਾਂ ਦੀ ਆਮਦ ਦੇ ਵਿੱਚ ਕੁਝ ਘਟ ਹੈ ਇਸ ਕਿਆ ਜਾ ਰਿਹਾ ਮੌਸਮ ਵਿਭਾਗ ਦੇ ਮੁਤਾਬਿਕ ਹਜੇ 9 10 ਤਰੀਕ ਤੱਕਨ ਮੌਸਮ ਐਸੇ ਤਰ੍ਹਾਂ ਦਾ ਰਹੇਗਾ ਹੁਣ ਵੀ ਜੇ ਅਸੀਂ ਗੱਲ ਕਰੀਏ ਤਾਂ ਮੌਸਮ ਪੂਰੀ ਤਰ੍ਹਾਂ ਇਸ ਵੇਲੇ ਬੱਦਲ ਛਾਏ ਹੋਏ ਨੇ ਪਿਛਲੇ 3 ਦਿਨਾਂ ਤੋਂ ਬਦਲਾ ਬਾਰੀ ਚੱਲ ਰਹੀ ਹੈ ਕੋਈ ਬਾਰਿਸ਼ ਦੀ ਉਮੀਦ ਨਹੀਂ ਹੈ ਪਰ ਕਿਹਾ ਜਾ ਰਿਹਾ ਹੈ ਕਿ 9 ਤਰੀਕ ਨੂੰ ਬਾਰਿਸ਼ ਹੋਣ ਦੀ ਸੰਭਾਵਨਾ ਹੈ ਉਸ ਤੋਂ ਬਾਅਦ ਇਹ ਮੰਨਿਆ ਜਾ ਸਕਦਾ ਹੈ ਕਿ ਮੌਸਮ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਥੋੜਾ ਜਿਹਾ ਹਾਈ ਹੋਵੇ ਪਰ ਫਿਲਹਾਲ 4 ਡਿਗਰੀ ਦੇ ਕੋਲ ਚੱਲ ਰਿਹਾ ਹੈ ਔਰ ਜੇ ਸਵੇਰ ਦੀ ਗੱਲ ਕਰੀਏ ਸਵੇਰ ਇਹ ਬਹੁਤ ਹੀ ਕਣੜੀ ਕੜਾਕੇ ਦੀ ਠੰਡ ਜਿਹੜੀ ਆ ਦੇਖਣ ਨੂੰ ਮਿਲਦੀ ਹੈ ਜਿਸ ਕਰਕੇ ਲੋਕਿਆਂ ਦਾ ਜਾਣਾ ਆਣਾ ਬੜਾ ਅਸਤਵਿਅਸਤ ਹੋਇਆ ਹੋਇਆ ਹੈ ਕੜਾਕੇ ਦੀ ਠੰਡ ਲੋਕੀ ਅੱਗ ਦਾ ਸਾਲਾ ਲੈ ਰਹੇ ਅਸੀਂ ਇਸ ਵੇਲੇ ਸ੍ਰੀ ਹਰਮੰਦਰ ਸਾਹਿਬ ਖੜੇ ਦੇ ਬਾਹਰ ਖੜੇ ਹਾਂ ਸ੍ਰੀ ਹਰਮੰਦਰ ਸਾਹਿਬ ਚ ਦੇਖੋ ਤੁਸੀਂ ਇਸ ਵੇਲੇ ਲੋਕ ਤਾਂ ਉਸੇ ਤਰ੍ਹਾਂ ਹੀ ਸ਼ਰਧਾਲੂ ਸਲਾਨੀ ਜਿਸ ਤਰ੍ਹਾਂ ਆ ਰਹੇ ਨੇ ਨਤਮਸਤਕ ਹੋਣ ਲਈ ਉਸੇ ਤਰ੍ਹਾਂ ਕਰ ਰਹੇ ਪਰ ਫੇਰ ਵੀ ਜੇ ਅਸੀਂ ਇਸ ਸਰਦੀ ਦੀ ਗੱਲ ਕਰੀਏ ਸਰਦੀ ਨੇ ਇਸ ਗਿਣਤੀ ਦੇ ਵਿੱਚ ਵੀ ਸ਼ਰਦਾਲੂਆਂ ਦੀ ਗਿਣਤੀ ਦੇ ਵਿੱਚ ਵੀ ਥੋੜਾ ਜਿਆ ਅਸਰ ਪਾਇਆ ਹੈ। ਸ਼ਰਦਾਲੂ ਵੀ ਹਰਮੰਦਰ ਸਾਹਿਬ ਕਾਟ ਗਿਣਤੀ ਚਾ ਰਹੇ ਨੇ ਪਰ ਕਿਉਂਕਿ ਉਹਦਾ ਕਾਰਨ ਮੇਨ ਮੰਨਿਆ ਜਾ ਰਿਹਾ ਹੈ ਕਿ ਠੰਡ ਹੈ। ਠੰਡ ਹੋਣ ਕਰਕੇ ਇਸ ਵੇਲੇ ਜਿਹੜਾ ਤਾਪਮਾਨ ਹੈ 4 ਡਿਗਰੀ ਦੇ ਕੋਲ-ਕੋਲ ਚੱਲ ਰਿਹਾ ਹੈ ਔਰ ਮੌਸਮ ਬਦਲ ਬਾਈ ਹੋਈ ਹੋਈ ਹੈ ਕਿ ਬੱਦਲ ਕਰਕੇ ਧੁੱਪ ਨਹੀਂ ਨਿਕਲ ਰਹੀ ਹੈ। ਬਹੁਤ ਜ਼ਿਆਦਾ ਠੰਡਾ ਹੈ। ਸਵੇਰੇ-ਸਵੇਰੇ ਕੜਾਕੇ ਦਿੱਖ ਧੰਡ ਪੈਣ ਦੇ ਨਾਲ ਨਾਲ ਥੋੜੀ ਥੋੜੀ ਢੂੰਡ ਵੀ ਰਹਿੰਦੀ ਹੈ ਜਿਹਦੇ ਕਰਕੇ ਡਰਾਈਵਿੰਗ ਕਰਨੀ ਵੀ ਥੋੜੀ ਮੁਸ਼ਕਲ ਹੁੰਦੀ ਹੈ ਆਮ ਜਨਤਾ ਨੂੰ ਸੋ ਇਸ ਸਾਰੇ ਮਾਮਲੇ ਦੇ ਵਿੱਚ ਜੇ ਤੁਸੀਂ ਗੱਲ ਕਰੀਏ ਤੇ ਮੌਸਮ ਨੇ ਸਬਜ਼ੀਆਂ ਫਸਲਾਂ ਦੇ ਉੱਤੇ ਵੀ ਬੜਾ ਅਸਰ ਪਾਇਆ ਹੈ ਕੁਝ ਸਬਜ਼ੀਆਂ ਦੇ ਉੱਤੇ ਅਸਰ ਵੀ ਹੈ ਕੁਝ ਸਬਜ਼ੀਆਂ ਲਈ ਇਹ ਲਾਹੇਵੰਦ ਵੀ ਹੈ ਸੋ ਇਸ ਕਰਕੇ ਇਹ ਇਹ ਕਹਿਣਾ ਕਿ ਸਬਜ਼ੀਆਂ ਨੂੰ ਉੱਧਰ ਨੁਕਸਾਨ ਹੋ ਰਿਹਾ ਹੈ ਮਗਰ ਇੱਕ ਗੱਲ ਨਹੀਂ ਹੈ ਪਰ ਟੈਂਪਰੇਚਰ ਦੀ ਜਿਹੜੀ ਵਧ ਜਾਏਗਾ ਉਹਦੇ ਨਾਲ ਹੋ ਸਕਦਾ ਹੈ ਕਿ ਕੁਝ ਫਸਲਾਂ ਨੂੰ ਫਸਲਾਂ ਦੇ ਉੱਤੇ ਅਸਰ ਪਵੇ ਸੋ ਇਸ ਚੀਜ਼ ਨੂੰ ਅਸੀਂ ਲੋਕ ਦੇਖ ਰਹੇ ਹਾਂ ਕਿ ਮੌਸਮ ਕਰਕੇ ਪੂਰੀ ਪੂਰੀ ਦਾ ਪੂਰਾ ਅਸਤਵਿਸ਼ਤ ਹੋਇਆ ਹੋਇਆ ਹੈ ਜੇ ਆਮ ਘਰਾਂ ਦੇ ਵਿੱਚ ਸਕੂਲਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਨੇ ਸਕੂਲ ਨੇ ਦੇ ਸਕੂਲਾਂ ਦੀਆਂ ਛੁੱਟੀਆਂ ਜਿਹੜੀ ਅਸੀਂ ਇੱਕ ਤਰੀਕ ਤੱਕਨ ਸੀਗੀ ਉਹ ਵੀ ਹੁਣ ਉਹਦੇ ਕਰਕੇ ਖਤਮ ਹੋ ਚੁੱਕੀਆਂ ਨੇ ਪਰ ਸਕੂਲ ਖਜੇ ਵੀ ਸਰਦੀ ਕਰਕੇ ਬੰਦ ਨੇ ਸੋ ਉਹਨਾਂ ਲਈ ਵੀ ਥੋੜਾ ਮੁਸ਼ਕਲ ਹੁੰਦਾ ਹੈ ਘਰੋਂ ਨਿਕਲਣਾ ਰਖਸ਼ੇ ਟਾਂਗੇ ਤੇ ਸਕੂਟਰ ਤੇ ਆਪਣੇ 3-ਵੀਲਰ ਤੇ ਜਾਣਾ ਵੀ ਮੁਸ਼ਕਲ ਹੁੰਦਾ ਹੈ ਫਿਲਹਾਲ ਅਮਨਸਰ ਨੂੰ ਖਾਸ ਕਰਕੇ ਅਮਨਸਰ ਨੂੰ ਕਰੀਏ ਤੇ ਠੰਡ ਨੇ ਪੂਰੀ ਤਰ੍ਹਾਂ ਚ ਜੋੜ ਕੇ ਰੱਖਤਾ ਹੈ ਪੂਰੇ ਪੰਜਾਬ ਦੀ ਗੱਲ ਕਰੀਏ ਪੰਜਾਬ ਚ ਕੜਾਕੇ ਦੀ ਠੰਡ ਪੈ ਰਹੀ ਹੈ ਕੜਾਕੇ ਦੀ ਠੰਡ ਨੇ ਪੂਰੀ ਤਰ੍ਹਾਂ ਆਮ ਜੀਵਨ ਨੂੰ ਚ ਜੋੜ ਕੇ ਰੱਖ ਦਿੱਤਾ ਹੈ ਸੋ ਜੇ ਗੱਲ ਕਰੀਏ ਬੰਦੇ ਦੀ ਆਮ ਬੰਦੇ ਦੀ ਜੀ ਨਿਕਲਣਾ ਹੈ ਆਣਾ ਹੈ ਜਾਣਾ ਹੈ ਉਹਦੇ ਲਈ ਥੋੜਾ ਮੁਸ਼ਕਲ ਹੋਇਆ ਹੈ ਜੇ ਅਸੀਂ ਹਰਬੰਦਰ ਸਾਹਿਬ ਦੀ ਗੱਲ ਕਰੀਏ ਤਾਂ ਹਰਬੰਦਰ ਸਾਹਿਬ ਉਸੇ ਤਰ੍ਹਾਂ ਹੀ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆ ਰਹੇ ਨੇ ਗੁਰੂ ਕਾrnaਤਮਸਤਕ ਹੋ ਰਹੇ ਨੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਔਰ ਨੰਗੇ ਪੈਰ ਪ੍ਰਕਰਮਾ ਕਰਦੇ ਨੇ ਔਰ ਨੰਗੇ ਪੈਰ ਖੜੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਆ ਉਹਨਾਂ ਦੇ ਉੱਤੇ ਠੰਡ ਦਾ ਇਤਨੀ ਕੜਾਕੇ ਦੀ ਠੰਡ ਦਾ ਕੋਈ ਅਸਰ ਨਹੀਂ ਫਿਲਹਾਲ ਅਮਨਸ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਪੂਰੀ ਪੂਰਾ ਜੋਰ ਹੈ ਇਸ ਵੇਲੇ ਠੜਦਾ ਜਿਹੜਾ ਆਉਣ ਵਾਲੇ 10-12 ਦਿਨ ਖੁਰ ਰਹਿਣ ਦੇ ਅਸਰ ਦੇ ਕੈਮਰਾ ਪਰਸਨ ਵਿਪੰਦੇ ਨਾਲ ਜੋਤੀ ਬਹਿਲ ਡੈਨਿਕ ਸਵੇਰਾ ਟੀਵੀ ਅਮ੍ਰਿਤਸਰ ਪੂਰੇ ਸੂਬੇ ਦੇ ਵਿੱਚ ਇਸ ਵੇਲੇ ਕੜਾਕੇ ਦੀ ਠੰਡ ਪੈ ਰਹੀ ਹੈ ਜੇ ਗੱਲ ਅਮਨਸਰ ਦੀ ਕਰੀਏ ਤੇ ਅਮਨਸਰ ਦੇ ਵਿੱਚ ਵੀ ਤਾਪਮਾਨ 4 ਡਿਗਰੀ ਸੈਲਸੀਅਸ ਦੱਸਿਆ ਜਾ ਰਿਹਾ ਹੈ ਉਸ ਦੇ ਨਾਲ ਪੂਰਾ ਅਰਥਵਿਵਸਥਾ ਇਲਕ ਚੜ੍ਹਨ ਲੱਗ ਗਈ ਹੈ ਲੋਕ ਆਪਣੇ ਘਰਾਂ ਤੋਂ ਆਪਣੇ ਡੈਸਟੀਨੇਸ਼ਨ ਤੇ ਬਹੁਤ ਘੱਟ ਨਿਕਲਦੇ ਨੇ ਉਹੀ ਲੋਕ ਨਿਕਲ ਰਹੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਕੋਈ ਖਾਸ ਕੰਮ ਹੈ ਆਪਣੀ ਡਿਊਟੀ ਤੇ ਜਾ ਰਹੇ ਨੇ ਇਹ ਆਪਣੇ ਦੁਕਾਨ ਖੋਲ੍ਹੇ ਨੇ ਆਪਣੇ ਬਿਜ਼ਨਸ ਨੂੰ ਕਰ ਰਹੇ ਨੇ ਉਹੀ ਨਿਕਲ ਰਹੇ ਨੇ ਪਰ ਜੇ ਆਮ ਜਨਤਾ ਦੀ ਗੱਲ ਕਰੀਏ ਤੇ ਉਹਨਾਂ ਦੀ ਆਮਦ ਦੇ ਵਿੱਚ ਕੁਝ ਘਟ ਹੈ ਇਸ ਕਿਆ ਜਾ ਰਿਹਾ ਮੌਸਮ ਵਿਭਾਗ ਦੇ ਮੁਤਾਬਿਕ ਅਜੇ 9-10 ਤਰੀਕ ਤੱਕਨ ਮੌਸਮ ਐਸੇ ਤਰ੍ਹਾਂ ਦਾ ਰਹੇਗਾ ਹੁਣ ਵੀ ਜੇ ਅਸੀਂ ਗੱਲ ਕਰੀਏ ਤਾਂ ਮੌਸਮ ਪੂਰੀ ਤਰ੍ਹਾਂ ਇਸ ਵੇਲੇ ਬੱਦਲ ਛਾਇਆ ਹੋਏ ਨੇ ਪਿਛਲੇ 3 ਦਿਨਾਂ ਤੋਂ ਬਦਲਾ ਬਾਰੀ ਚੱਲ ਰਹੀ ਹੈ ਕੋਈ ਬਾਰਿਸ਼ ਦੀ ਉਮੀਦ ਨਹੀਂ ਹੈ ਪਰ ਕਿਹਾ ਜਾ ਰਿਹਾ ਹੈ ਕਿ 9 ਤਰੀਕ ਨੂੰ ਬਾਰਿਸ਼ ਹੋਣ ਦੀ ਸੰਭਾਵਨਾ ਹੈ ਉਸ ਤੋਂ ਬਾਅਦ ਇਹ ਮੰਨਿਆ ਜਾ ਸਕਦਾ ਹੈ ਕਿ ਮੌਸਮ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਥੋੜਾ ਜਿਹਾ ਹਾਈ ਹੋਵੇ ਪਰ ਫਿਲਹਾਲ 4 ਡਿਗਰੀ ਦੇ ਕੋਲ ਚੱਲ ਰਿਹਾ ਹੈ ਔਰ ਜੇ ਸਵੇਰ ਦੀ ਗੱਲ ਕਰੀਏ ਸਵੇਰ ਇਹ ਬਹੁਤ ਹੀ ਕੰੜੀ ਕੜਾਕੇ ਦੀ ਠੰਡ ਜਿਹੜੀ ਆ ਦੇਖਣ ਨੂੰ ਮਿਲਦੀ ਹੈ ਜਿਸ ਕਰਕੇ ਲੋਕਿਆਂ ਦਾ ਜਾਣਾ ਆਣਾ ਬੜਾ ਅਸਤਵਿਸ਼ਤ ਹੋਇਆ ਹੋਇਆ ਹੈ ਕੜਾਕੇ ਦੀ ਠੰਡ ਲੋਕੀ ਅੱਗ ਦਾ ਸਾਰਾ ਲੈ ਰਹੇ ਨੇ ਅਸੀਂ ਇਸ ਵੇਲੇ ਸ੍ਰੀ ਹਰਮੰਦਰ ਸਾਹਿਬ ਖੜੇ ਦੇ ਬਾਹਰ ਖੜੇ ਹਾਂ ਸ੍ਰੀ ਹਰਮੰਦਰ ਸਾਹਿਬ ਚ ਦੇਖੋ ਤੁਸੀਂ ਇਸ ਵੇਲੇ ਲੋਕ ਤਾਂ ਉਸੇ ਤਰ੍ਹਾਂ ਹੀ ਸ਼ਰਧਾਲੂ ਸਲਾਨੀ ਜਸਮਾ ਆ ਰਹੇ ਨੇ ਨਤਵਸਤ ਖੋਲ ਲਈ ਉਸੇ ਤਰ੍ਹਾਂ ਕਰ ਰਹੇ ਪਰ ਫੇਰ ਵੀ ਜੇ ਅਸੀਂ ਇਸ ਸਰਦੀ ਦੀ ਗੱਲ ਕਰੀਏ ਸਰਦੀ ਨੇ ਇਸ ਗਿਣਤੀ ਦੇ ਵਿੱਚ ਵੀ ਸ਼ਰਦਾਲੂਆਂ ਦੀ ਗਿਣਤੀ ਦੇ ਵਿੱਚ ਵੀ ਥੋੜਾ ਜਿਆ ਅਸਰ ਪਾਇਆ ਹੈ। ਸ਼ਰਦਾਲੂ ਵੀ ਹਰਮੰਦਰ ਸਾਹਿਬ ਕਾਟ ਗਿਣਤੀ ਚਾ ਰਹੇ ਨੇ ਪਰ ਕਿਉਂਕਿ ਉਹਦਾ ਕਾਰਨ ਮੇਨ ਮੰਨਿਆ ਜਾ ਰਿਹਾ ਹੈ ਕਿ ਠੰਡ ਹੈ। ਠੰਡ ਹੋਣ ਕਰਕੇ ਇਸ ਵੇਲੇ ਜਿਹੜਾ ਤਾਪਮਾਨ ਹੈ 4 ਡਿਗਰੀ ਦੇ ਕੋਲ-ਕੋਲ ਚੱਲ ਰਿਹਾ ਹੈ ਔਰ ਮੌਸਮ ਬੱਦਲ ਬਾਈ ਹੋਈ ਹੋਈ ਹੈ ਕਿ ਬੱਦਲ ਕਰਕੇ ਧੁੱਪ ਨਹੀਂ ਨਿਕਲ ਰਹੀ ਹੈ। ਬਹੁਤ ਜ਼ਿਆਦਾ ਠੰਡਾ ਹੈ। ਸਵੇਰੇ-ਸਵੇਰੇ ਕੜਾਕੇ ਦਿੱਖ ਧੰਡ ਪੈਣ ਦੇ ਨਾਲ-ਨਾਲ ਥੋੜੀ-ਥੋੜੀ ਢੂੰਡ ਵੀ ਰਹਿੰਦੀ ਹੈ ਜਿਹਦੇ ਕਰਕੇ ਡਰਾਈਵਿੰਗ ਕਰਨੀ ਵੀ ਥੋੜੀ ਮੁਸ਼ਕਲ ਹੁੰਦੀ ਹੈ ਆਮ ਜਨਤਾ ਨੂੰ ਸੋ ਇਸ ਸਾਰੇ ਮਾਮਲੇ ਦੇ ਵਿੱਚ ਜੇ ਤੁਸੀਂ ਗੱਲ ਕਰੀਏ ਤੇ ਮੌਸਮ ਨੇ ਸਬਜ਼ੀਆਂ ਫਸਲਾਂ ਦੇ ਉੱਤੇ ਵੀ ਬੜਾ ਅਸਰ ਪਾਇਆ ਹੈ ਕੁਝ ਸਬਜ਼ੀਆਂ ਦੇ ਉੱਤੇ ਅਸਰ ਵੀ ਹੈ ਕੁਝ ਸਬਜ਼ੀਆਂ ਲਈ ਇਹ ਲਾਹੇਵੰਦ ਵੀ ਹੈ ਸੋ ਇਸ ਕਰਕੇ ਇਹ ਕਹਿਣਾ ਕਿ ਸਬਜ਼ੀਆਂ ਨੂੰ ਨੁਕਸਾਨ ਹੋ ਰਿਹਾ ਹੈ ਮਗਰ ਗੱਲ ਨਹੀਂ ਹੈ ਪਰ ਟੈਂਪਰੇਚਰ ਦੀ ਜਿਹੜੀ ਵਧ ਜਾਏਗਾ ਉਹਦੇ ਨਾਲ ਹੋ ਸਕਦਾ ਹੈ ਕਿ ਕੁਝ ਫਸਲਾਂ ਨੂੰ ਫਸਲਾਂ ਦੇ ਉੱਤੇ ਅਸਰ ਪਵੇ ਸੋ ਇਸ ਚੀਜ਼ ਨੂੰ ਅਸੀਂ ਲੋਕ ਦੇਖ ਰਹੇ ਹਾਂ ਕਿ ਮੌਸਮ ਕਰਕੇ ਪੂਰੀ ਪੂਰੀ ਦਾ ਪੂਰਾ ਅਸਤਵਿਸਥ ਹੋਇਆ ਹੋਇਆ ਹੈ ਜੇ ਆਮ ਘਰਾਂ ਦੇ ਵਿੱਚ ਸਕੂਲਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਨੇ ਸਕੂਲ ਦੇ ਸਕੂਲਾਂ ਦੀਆਂ ਛੁੱਟੀਆਂ ਜਿਹੜੀਆਂ ਅਸੀਂ ਇੱਕ ਤਰੀਕ ਤੱਕਨ ਸੀਗੀ ਉਹ ਵੀ ਹੁਣ ਉਹਦੇ ਕਰਕੇ ਖਤਮ ਹੋ ਚੁੱਕੀਆਂ ਨੇ ਪਰ ਸਕੂਲ ਖਜੇ ਵੀ ਸਰਦੀ ਕਰਕੇ ਬੰਦ ਨੇ ਸੋ ਉਨਾਂ ਲਈ ਵੀ ਥੋੜਾ ਮੁਸ਼ਕਲ ਹੁੰਦਾ ਹੈ ਘਰੋਂ ਨਿਕਲਣਾ ਰਖਸ਼ੇ ਟਾਂਗੇ ਤੇ ਸਕੂਟਰ ਤੇ ਆਪਣੇ 3-ਵਿਲਰ ਤੇ ਜਾਣਾ ਵੀ ਮੁਸ਼ਕਲ ਹੁੰਦਾ ਹੈ ਫਿਲਹਾਲ ਅਮਨਸਰ ਨੂੰ ਖਾਸ ਕਰਕੇ ਅਮਨਸਰ ਨੂੰ ਕਰੀਏ ਤੇ ਠੰਡ ਨੇ ਪੂਰੀ ਤਰ੍ਹਾਂ ਚ ਜੋੜ ਕੇ ਰੱਖਤਾ ਹੈ ਪੂਰੇ ਪੰਜਾਬ ਦੀ ਗੱਲ ਕਰੀਏ ਪੰਜਾਬ ਚ ਕੜਾਕੇ ਦੀ ਠੰਡ ਪੈ ਰਹੀ ਹੈ ਕੜਾਕੇ ਦੀ ਠੰਡ ਨੇ ਪੂਰੀ ਤਰ੍ਹਾਂ ਆਮ ਜੀਵਨ ਨੂੰ ਚ ਜੋੜ ਕੇ ਰੱਖ ਦਿੱਤਾ ਹੈ ਸੋ ਜੇ ਗੱਲ ਕਰੀਏ ਬੰਦੇ ਦੀ ਆਮ ਬੰਦੇ ਦੀ ਜੀ ਨਿਕਲਣਾ ਹੈ ਆਣਾ ਹੈ ਜਾਣਾ ਹੈ ਉਹਦੇ ਲਈ ਥੋੜਾ ਮੁਸ਼ਕਲ ਹੋਇਆ ਹੈ ਜੇ ਅਸੀਂ ਹਰਬੰਦਰ ਸਾਹਿਬ ਦੀ ਗੱਲ ਕਰੀਏ ਤਾਂ ਹਰਬੰਦਰ ਸਾਹਿਬ ਉਸੇ ਤਰ੍ਹਾਂ ਹੀ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆ ਰਹੇ ਨੇ ਗੁਰੂ ਕਾਰਨਾત્મਸਤਕ ਹੋ ਰਹੇ ਨੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਔਰ ਨੰਗੇ ਪੈਰ ਪ੍ਰਕਰਮਾ ਕਰਦੇ ਨੇ ਔਰ ਨੰਗੇ ਪੈਰ ਖੜੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਆ ਉਹਨਾਂ ਦੇ ਉੱਤੇ ਠੰਡ ਦਾ ਇਤਨੀ ਕੜਾਕੇ ਦੀ ਠੰਡ ਦਾ ਕੋਈ ਅਸਰ ਨਹੀਂ ਫਿਲਹਾਲ ਅਮਨਸ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਪੂਰੀ ਪੂਰਾ ਜੋਰ ਹੈ ਇਸ ਵੇਲੇ ਠੰਡ ਦਾ ਜਿਹੜਾ ਆਉਣ ਵਾਲੇ 10-12 ਦਿਨ ਖੋਰ ਰਹਿਣ ਦੀ ਅਸਰ ਦੇ ਕੈਮਰਾ ਪਰਸਨ ਮੇਪੰਦੇ ਨਾਲ ਜੋਤੀ ਬਹਿਲ ਡੈਨਿਕ ਸਵੇਰਾ ਟੀਵੀ ਅਮਰਸਰ ਪੂਰੇ ਸੂਬੇ ਦੇ ਵਿੱਚ ਇਸ ਵੇਲੇ ਕੜਾਕੇ ਦੀ ਠੰਡ ਪੈ ਰਹੀ ਹੈ ਜੇ ਗੱਲ ਅਮਨਸਰ ਦੀ ਕਰੀਏ ਤੇ ਅਮਨਸਰ ਦੇ ਵਿੱਚ ਵੀ ਤਾਪਮਾਨ 4 ਡਿਗਰੀ ਸੈਲਸੀਅਸ ਦੱਸਿਆ ਜਾ ਰਿਹਾ ਹੈ ਉਸ ਦੇ ਨਾਲ ਪੂਰਾ ਅਰਥਵਿਵਸਥਾ ਲਕਚਰ ਲਾ ਗਈ ਹੈ ਲੋਕ ਆਪਣੇ ਘਰਾਂ ਤੋਂ ਆਪਣੇ ਡੈਸਟੀਨੇਸ਼ਨ ਤੇ ਬਹੁਤ ਘੱਟ ਨਿਕਲ ਰਹੇ ਨੇ ਉਹੀ ਲੋਕ ਨਿਕਲ ਰਹੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਕੋਈ ਖਾਸ ਕੰਮ ਹੈ ਆਪਣੀ ਡਿਊਟੀ ਤੇ ਜਾ ਰਹੇ ਨੇ ਇਹ ਆਪਣੇ ਦੁਕਾਨ ਖੋਲ੍ਹੇ ਨੇ ਆਪਣੇ ਬਿਜ਼ਨਸ ਨੂੰ ਕਰ ਰਹੇ ਨੇ ਉਹੀ ਨਿਕਲ ਰਹੇ ਨੇ ਪਰ ਜੇ ਆਮ ਜਨਤਾ ਦੀ ਗੱਲ ਕਰੀਏ ਤੇ ਉਹਨਾਂ ਦੀ ਆਮਦਨ ਦੇ ਵਿੱਚ ਕੁਝ ਘਟ ਹੈ ਇਸ ਕਿਆ ਜਾ ਰਿਹਾ ਮੌਸਮ ਵਿਭਾਗ ਦੇ ਮੁਤਾਬਿਕ ਹਜੇ 9 10 ਤਰੀਕ ਤੱਕਨ ਮੌਸਮ ਐਸੇ ਤਰ੍ਹਾਂ ਦਾ ਰਹੇਗਾ ਹੁਣ ਵੀ ਜੇ ਅਸੀਂ ਗੱਲ ਕਰੀਏ ਤਾਂ ਮੌਸਮ ਪੂਰੀ ਤਰ੍ਹਾਂ ਇਸ ਵੇਲੇ ਬੱਦਲ ਛਾਏ ਹੋਏ ਨੇ ਪਿਛਲੇ 3 ਦਿਨਾਂ ਤੋਂ ਬੱਦਲਾ ਬਾਰੀ ਚੱਲ ਰਹੀ ਹੈ ਕੋਈ ਬਾਰਿਸ਼ ਦੀ ਉਮੀਦ ਨਹੀਂ ਹੈ ਪਰ ਕਿਹਾ ਜਾ ਰਿਹਾ ਹੈ ਕਿ 9 ਤਰੀਕ ਨੂੰ ਬਾਰਿਸ਼ ਹੋਣ ਦੀ ਸੰਭਾਵਨਾ ਹੈ ਉਸ ਤੋਂ ਬਾਅਦ ਇਹ ਮੰਨਿਆ ਜਾ ਸਕਦਾ ਹੈ ਕਿ ਮੌਸਮ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਥੋੜਾ ਜਿਹਾ ਹਾਈ ਹੋਵੇ ਪਰ ਫਿਲਹਾਲ 4 ਡਿਗਰੀ ਦੇ ਕੋਲ ਚੱਲ ਰਿਹਾ ਹੈ ਔਰ ਜੇ ਸਵੇਰ ਦੀ ਗੱਲ ਕਰੀਏ ਸਵੇਰੇ ਬਹੁਤ ਹੀ ਕਣੜੀ ਕੜਾਕੇ ਦੀ ਠੰਡ ਜਿਹੜੀ ਆ ਦੇਖਣ ਨੂੰ ਮਿਲਦੀ ਹੈ ਜਿਸ ਕਰਕੇ ਲੋਕਿਆਂ ਦਾ ਜਾਣਾ ਆਲਾ ਬੜਾ ਅਸਤਵਸਤ ਹੋਇਆ ਹੋਇਆ ਹੈ ਕੜਾਕੇ ਦੀ ਠੰਡ ਲੋਕੀ ਅੱਗ ਦਾ ਸਾਰਾ ਲੈ ਰਹੇ ਨੇ ਅਸੀਂ ਇਸ ਵੇਲੇ ਸ੍ਰੀ ਹਰਮੰਦਰ ਸਾਹਿਬ ਖੜੇ ਦੇ ਬਾਹਰ ਖੜੇ ਹਾਂ ਸ੍ਰੀ ਹਰਮੰਦਰ ਸਾਹਿਬ ਚ ਦੇਖੋ ਤੁਸੀਂ ਇਸ ਵੇਲੇ ਲੋਕ ਤਾਂ ਉਸੇ ਤਰ੍ਹਾਂ ਹੀ ਸ਼ਰਧਾਲੂ ਸਲਾਨੀ ਜਿਸ ਤਰ੍ਹਾਂ ਆ ਰਹੇ ਨੇ ਨਤਬਸਤ ਹੋਣ ਲਈ ਉਸੇ ਤਰ੍ਹਾਂ ਕਰ ਪਰ ਫੇਰ ਵੀ ਜੇ ਅਸੀਂ ਇਸ ਸਰਦੀ ਦੀ ਗੱਲ ਕਰੀਏ ਸਰਦੀ ਨੇ ਇਸ ਗਿਣਤੀ ਦੇ ਵਿੱਚ ਵੀ ਸ਼ਰਧਾਲੂਆਂ ਦੀ ਗਿਣਤੀ ਦੇ ਵਿੱਚ ਵੀ ਥੋੜਾ ਜਿਆ ਅਸਰ ਪਾਇਆ ਹੈ। ਸ਼ਰਧਾਲੂ ਵੀ ਹਰਮੰਦਰ ਸਾਹਿਬ ਕਾਟ ਗਿਣਤੀ ਚਾ ਰਹੇ ਨੇ ਪਰ ਕਿਉਂਕਿ ਉਹਦਾ ਕਾਰਨ ਮੇਨ ਮੰਨਿਆ ਜਾ ਰਿਹਾ ਹੈ ਕਿ ਠੰਡ ਹੈ। ਠੰਡ ਹੋਣ ਕਰਕੇ ਇਸ ਵੇਲੇ ਜਿਹੜਾ ਤਾਪਮਾਨ ਹੈ 4 ਡਿਗਰੀ ਦੇ ਕੋਲ-ਕੋਲ ਚੱਲ ਰਿਹਾ ਹੈ ਔਰ ਮੌਸਮ ਬਦਲਬਾਈ ਹੋਈ ਹੋਈ ਹੈ ਕਿ ਬੱਦਲ ਕਰਕੇ ਧੁੱਪ ਨਹੀਂ ਨਿਕਲ ਰਹੀ ਹੈ। ਬਹੁਤ ਜ਼ਿਆਦਾ ਠੰਡਾ ਹੈ। ਸਵੇਰੇ-ਸਵੇਰੇ ਕੜਾਕੇ ਦਿੱਖ ਧੰਡ ਪੈਣ ਦੇ ਨਾਲ ਨਾਲ ਥੋੜੀ ਥੋੜੀ ਢੂੰਡ ਵੀ ਰਹਿੰਦੀ ਹੈ ਜਿਹਦੇ ਕਰਕੇ ਡਰਾਈਵਿੰਗ ਕਰਨੀ ਵੀ ਥੋੜੀ ਮੁਸ਼ਕਲ ਹੁੰਦੀ ਹੈ ਆਮ ਜਨਤਾ ਨੂੰ ਸੋ ਇਸ ਸਾਰੇ ਮਾਮਲੇ ਦੇ ਵਿੱਚ ਤੇ ਤੁਸੀਂ ਇੱਕ ਗੱਲ ਕਰੀਏ ਤੇ ਮੌਸਮ ਨੇ ਸਬਜ਼ੀਆਂ ਫਸਲਾਂ ਦੇ ਉੱਤੇ ਵੀ ਬੜਾ ਅਸਰ ਪਾਇਆ ਹੈ ਕੁਝ ਸਬਜ਼ੀਆਂ ਦੇ ਉੱਤੇ ਅਸਰ ਵੀ ਹੈ ਕੁਝ ਸਬਜ਼ੀਆਂ ਲਈ ਇਹ ਲਾਹੇਵੰਦ ਵੀ ਹੈ ਸੋ ਇਸ ਕਰਕੇ ਇਸ ਇਹ ਕਹਿਣਾ ਕਿ ਸਬਜ਼ੀਆਂ ਨੂੰ ਉੱਤੇ ਨੁਕਸਾਨ ਹੋ ਰਿਹਾ ਹੈ ਮਗਰ ਇੱਕ ਗੱਲ ਗੱਲ ਨਹੀਂ ਹੈ ਪਰ ਟੈਂਪਰੇਚਰ ਦੀ ਜਿਹੜੀ ਵਧ ਜਾਏਗਾ ਉਹਦੇ ਨਾਲ ਹੋ ਸਕਦਾ ਹੈ ਕਿ ਕੁਝ ਫਸਲਾਂ ਨੂੰ ਫਸਲਾਂ ਦੇ ਉੱਤੇ ਅਸਰ ਪਵੇ ਸੋ ਇਸ ਚੀਜ਼ ਨੂੰ ਅਸੀਂ ਲੋਕ ਦੇਖ ਰਹੇ ਹਾਂ ਕਿ ਮੌਸਮ ਕਰਕੇ ਪੂਰੀ ਪੂਰੀ ਦਾ ਪੂਰਾ ਅਸਤਵਿਸ਼ਤ ਹੋਇਆ ਹੋਇਆ ਹੈ ਜੇ ਆਮ ਘਰਾਂ ਦੇ ਵਿੱਚ ਸਕੂਲਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਨੇ ਸਕੂਲ ਨੇ ਦੇ ਸਕੂਲਾਂ ਦੀਆਂ ਛੁੱਟੀਆਂ ਜਿਹੜੀ ਅਸੀਂ ਇੱਕ ਤਰੀਕ ਤੱਕਨ ਸੀਗੀ ਉਹ ਵੀ ਹੁਣ ਉਹਦੇ ਕਰਕੇ ਖਤਮ ਹੋ ਚੁੱਕੀਆਂ ਨੇ ਪਰ ਸਕੂਲ ਖਜੇ ਵੀ ਸਰਦੀ ਕਰਕੇ ਬੰਦ ਨੇ ਸੋ ਉਨਾਂ ਲਈ ਵੀ ਥੋੜਾ ਮੁਸ਼ਕਲ ਹੁੰਦਾ ਹੈ ਘਰੋਂ ਨਿਕਲਣਾ ਰਖਸ਼ੇ ਟਾਂਗੇ ਤੇ ਸਕੂਟਰ ਤੇ ਆਪਣੇ 3-ਵੀਲਰ ਤੇ ਜਾਣਾ ਵੀ ਮੁਸ਼ਕਲ ਹੁੰਦਾ ਹੈ ਫਿਲਹਾਲ ਅਮਨਸਰ ਨੂੰ ਖਾਸ ਕਰਕੇ ਅਮਨਸਰ ਨੂੰ ਕਰੀਏ ਤੇ ਠੰਡ ਨੇ ਪੂਰੀ ਤਰ੍ਹਾਂ ਚ ਜੋੜ ਕੇ ਰੱਖਤਾ ਹੈ ਪੂਰੇ ਪੰਜਾਬ ਦੀ ਗੱਲ ਕਰੀਏ ਪੰਜਾਬ ਚ ਕੜਾਕੇ ਦੀ ਠੰਡ ਪੈ ਰਹੀ ਹੈ ਕੜਾਕੇ ਦੀ ਠੰਡ ਨੇ ਪੂਰੀ ਤਰ੍ਹਾਂ ਆਮ ਜੀਵਨ ਨੂੰ ਚ ਜੋੜ ਕੇ ਰੱਖ ਦਿੱਤਾ ਹੈ ਸੋ ਜੇ ਗੱਲ ਕਰੀਏ ਬੰਦੇ ਦੀ ਆਮ ਬੰਦੇ ਦੀ ਨਿਕਲਣਾ ਹੈ ਆਣਾ ਹੈ ਜਾਣਾ ਹੈ ਉਹਦੇ ਲਈ ਥੋੜਾ ਮੁਸ਼ਕਲ ਹੋਇਆ ਹੈ ਜੇ ਅਸੀਂ ਹਰਬੰਦਰ ਸਾਹਿਬ ਦੀ ਗੱਲ ਕਰੀਏ ਤਾਂ ਹਰਬੰਦਰ ਸਾਹਿਬ ਉਸੇ ਤਰ੍ਹਾਂ ਹੀ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆ ਰਹੇ ਨੇ ਗੁਰੂ ਕਾਰਨਾਥਮਸਤਕ ਹੋ ਰਹੇ ਨੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਔਰ ਨੰਗੇ ਪੈਰ ਪ੍ਰਕਰਮਾ ਕਰਦੇ ਨੇ ਔਰ ਨੰਗੇ ਪੈਰ ਖੜੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਆ ਉਹਨਾਂ ਦੇ ਉੱਤੇ ਠੰਡ ਦਾ ਇਤਨੀ ਕੜਾਕੇ ਦੀ ਠੰਡ ਦਾ ਕੋਈ ਅਸਰ ਨਹੀਂ ਫਿਲਹਾਲ ਅਮਨਿਸ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਪੂਰੀ ਪੂਰਾ ਜੋਰ ਹੈ ਇਸ ਵੇਲੇ ਠੜਦਾ ਜਿਹੜਾ ਆਉਣ ਵਾਲੇ 10-12 ਦਿਨ ਖੋਰ ਰਹੇ ਨੇ ਅਸਰ ਦੇ ਕੈਮਰਾ ਪਰਸਨ ਵਿਪੰਦ ਦੇ ਨਾਲ ਜੋਤੀ ਬਹਿਲ ਡੈਨਿਕ ਸਵੇਰਾ ਟੀਵੀ ਅਮਰਦੇਸਰ ਪੂਰੇ ਸੂਬੇ ਦੇ ਵਿੱਚ ਇਸ ਵੇਲੇ ਕੜਾਕੇ ਦੀ ਠੰਡ ਪੈ ਰਹੀ ਹੈ ਜੇ ਗੱਲ ਅਮਨਸਰ ਦੀ ਕਰੀਏ ਤੇ ਅਮਨਸਰ ਦੇ ਵਿੱਚ ਵੀ ਤਾਪਮਾਨ 4 ਡਿਗਰੀ ਸੈਲਸੀਅਸ ਦੱਸਿਆ ਜਾ ਰਿਹਾ ਹੈ ਉਸ ਦੇ ਨਾਲ ਪੂਰਾ ਅਰਥ ਵਿਵਸਥਾ ਲੱਕੜਾਂ ਬਣਾ ਗਈ ਹੈ ਲੋਕ ਆਪਣੇ ਘਰਾਂ ਤੋਂ ਆਪਣੇ ਡੈਸਟੀਨੇਸ਼ਨ ਤੇ ਬਹੁਤ ਘੱਟ ਨਿਕਲਦੇ ਨੇ ਉਹੀ ਲੋਕ ਨਿਕਲਦੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਕੋਈ ਖਾਸ ਕੰਮ ਹੈ ਆਪਣੀ ਡਿਊਟੀ ਤੇ ਜਾ ਰਹੇ ਨੇ ਇਹ ਆਪਣੇ ਦੁਕਾਨ ਖੋਲੇ ਨੇ ਆਪਣੇ ਕਾਰ ਬਿਜ਼ਨਸ ਨੂੰ ਕਰ ਰਹੇ ਨੇ ਉਹੀ ਨਿਕਲਦੇ ਨੇ ਪਰ ਜੇ ਆਮ ਜਨਤਾ ਦੀ ਗੱਲ ਕਰੀਏ ਤੇ ਉਹਨਾਂ ਦੀ ਆਮਦ ਦੇ ਵਿੱਚ ਕੁਝ ਘਟ ਹੈ ਇਸ ਕਹਿਆ ਜਾ ਰਿਹਾ ਮੌਸਮ ਵਿਭਾਗ ਦੇ ਮੁਤਾਬਿਕ ਹਜੇ 9-10 ਤਰੀਕ ਤੱਕ ਮੌਸਮ ਐਸੇ ਤਰ੍ਹਾਂ ਦਾ ਰਹੇਗਾ ਹੁਣ ਵੀ ਜੇ ਅਸੀਂ ਗੱਲ ਕਰੀਏ ਤਾਂ ਮੌਸਮ ਪੂਰੀ ਤਰ੍ਹਾਂ ਇਸ ਵੇਲੇ ਬੱਦਲ ਛਾਏ ਹੋਏ ਨੇ ਪਿਛਲੇ 3 ਦਿਨਾਂ ਤੋਂ ਬੱਦਲਾ ਬਾਰੀ ਚੱਲ ਰਹੀ ਹੈ ਕੋਈ ਬਾਰਿਸ਼ ਦੀ ਉਮੀਦ ਨਹੀਂ ਹੈ ਪਰ ਕਿਹਾ ਜਾ ਰਿਹਾ ਹੈ ਕਿ 9 ਤਰੀਕ ਨੂੰ ਬਾਰਿਸ਼ ਹੋਣ ਦੀ ਸੰਭਾਵਨਾ ਹੈ ਉਸ ਤੋਂ ਬਾਅਦ ਇਹ ਮੰਨਿਆ ਜਾ ਸਕਦਾ ਹੈ ਕਿ ਮੌਸਮ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਥੋੜਾ ਜਿਹਾ ਹਾਈ ਹੋਵੇ ਪਰ ਫਿਲਹਾਲ 4 ਡਿਗਰੀ ਦੇ ਕੋਲ ਚੱਲ ਰਿਹਾ ਹੈ ਔਰ ਜੇ ਸਵੇਰ ਦੀ ਗੱਲ ਕਰੀਏ ਸਵੇਰੇ ਬਹੁਤ ਹੀ ਕੰੜੀ ਕੜਾਕੇ ਦੀ ਠੰਡ ਜਿਹੜੀ ਆ ਦੇਖਣ ਨੂੰ ਮਿਲਦੀ ਹੈ ਜਿਸ ਕਰਕੇ ਲੋਕਿਆਂ ਦਾ ਜਾਣਾ ਆਣਾ ਬੜਾ ਅਸਤਵਿਸ਼ਤ ਹੋਇਆ ਹੋਇਆ ਹੈ ਕੜਾਕੇ ਦੀ ਠੰਡ ਲੋਕੀ ਅੱਗ ਦਾ ਸਹਾਰਾ ਲੈ ਰਹੇ ਨੇ ਅਸੀਂ ਇਸ ਵੇਲੇ ਸ੍ਰੀ ਹਰਮੰਦਰ ਸਾਹਿਬ ਖੜੇ ਦੇ ਬਾਹਰ ਖੜੇ ਹਾਂ ਸ੍ਰੀ ਹਰਮੰਦਰ ਸਾਹਿਬ 'ਚ ਦੇਖੋ ਤੁਸੀਂ ਇਸ ਵੇਲੇ ਲੋਕ ਤਾਂ ਉਸੇ ਤਰ੍ਹਾਂ ਹੀ ਸ਼ਰਧਾਲੂ ਸਲਾਨੀ ਜਿਸਮਾ ਆ ਰਹੇ ਨੇ ਨਤਬਸਤ ਹੋਣ ਲਈ ਉਸੇ ਤਰ੍ਹਾਂ ਕਰ ਪਰ ਫੇਰ ਵੀ ਜੇ ਅਸੀਂ ਇਸ ਸਰਦੀ ਦੀ ਗੱਲ ਕਰੀਏ ਸਰਦੀ ਨੇ ਇਸ ਗਿਣਤੀ ਦੇ ਵਿੱਚ ਵੀ ਸ਼ਰਦਾਲੂਆਂ ਦੀ ਗਿਣਤੀ ਦੇ ਵਿੱਚ ਵੀ ਥੋੜਾ ਜਿਆ ਅਸਰ ਪਾਇਆ ਹੈ। ਸ਼ਰਦਾਲੂ ਵੀ ਹਰਮੰਦਰ ਸਾਹਿਬ ਕਾਟ ਗਿਣਤੀ ਚਾ ਰਹੇ ਨੇ ਪਰ ਕਿਉਂਕਿ ਉਸ ਦਾ ਕਾਰਨ ਮੇਨ ਮੰਨਿਆ ਜਾ ਰਿਹਾ ਹੈ ਕਿ ਠੰਡ ਹੈ। ਠੰਡ ਹੋਣ ਕਰਕੇ ਇਸ ਵੇਲੇ ਜਿਹੜਾ ਤਾਪਮਾਨ ਹੈ 4 ਡਿਗਰੀ ਦੇ ਕੋਲ-ਕੋਲ ਚੱਲ ਰਿਹਾ ਹੈ ਔਰ ਮੌਸਮ ਬਦਲ ਬਾਈ ਹੋਈ ਹੋਈ ਹੈ ਕਿ ਬੱਦਲ ਕਰਕੇ ਧੁੱਪ ਨਹੀਂ ਨਿਕਲ ਰਹੀ ਹੈ। ਬਹੁਤ ਜ਼ਿਆਦਾ ਠੰਡਾ ਹੈ। ਸਵੇਰੇ-ਸਵੇਰੇ ਕੜਾਕੇ ਦਿੱਖ ਧੰਡ ਪੈਣ ਦੇ ਨਾਲ ਨਾਲ ਥੋੜੀ ਥੋੜੀ ਢੂੰਡ ਵੀ ਰਹਿੰਦੀ ਹੈ ਜਿਹਦੇ ਕਰਕੇ ਡਰਾਈਵਿੰਗ ਕਰਨੀ ਵੀ ਥੋੜੀ ਮੁਸ਼ਕਲ ਹੁੰਦੀ ਹੈ ਆਮ ਜਨਤਾ ਨੂੰ ਸੋ ਇਸ ਸਾਰੇ ਮਾਮਲੇ ਦੇ ਵਿੱਚ ਤੇ ਤੋਂ ਇੱਕ ਗੱਲ ਕਰੀਏ ਤੇ ਮੌਸਮ ਨੇ ਸਬਜ਼ੀਆਂ ਫਸਲਾਂ ਦੇ ਉੱਤੇ ਵੀ ਬੜਾ ਅਸਰ ਪਾਇਆ ਹੈ ਕੁਝ ਸਬਜ਼ੀਆਂ ਦੇ ਉੱਤੇ ਅਸਰ ਵੀ ਹੈ ਕੁਝ ਸਬਜ਼ੀਆਂ ਲਈ ਇਹ ਲਾਹੇਵੰਦ ਵੀ ਹੈ ਸੋ ਇਸ ਕਰਕੇ ਇਸ ਇਹ ਕਹਿਣਾ ਕਿ ਸਬਜ਼ੀਆਂ ਨੂੰ ਨੁਕਸਾਨ ਹੋ ਰਿਹਾ ਹੈ ਮਗਰ ਇੱਕ ਗੱਲ ਨਹੀਂ ਹੈ ਪਰ ਟੈਂਪਰੇਚਰ ਦੀ ਜਿਹੜੀ ਵਧ ਜਾਏਗਾ ਉਹਦੇ ਨਾਲ ਹੋ ਸਕਦਾ ਹੈ ਕਿ ਕੁਝ ਮਸਲਾਂ ਨੂੰ ਮਸਲਾਂ ਦੇ ਉੱਤੇ ਅਸਰ ਪਵੇ ਸੋ ਇਸ ਚੀਜ਼ ਨੂੰ ਅਸੀਂ ਲੋਕ ਦੇਖ ਰਹੇ ਹਾਂ ਕਿ ਮੌਸਮ ਕਰਕੇ ਪੂਰੀ ਪੂਰੀ ਦਾ ਪੂਰਾ ਅਸਤਵਿਸਥ ਹੋਇਆ ਹੋਇਆ ਹੈ ਜੇ ਆਮ ਘਰਾਂ ਦੇ ਵਿੱਚ ਸਕੂਲਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਨੇ ਸਕੂਲ ਨੇ ਦੇ ਸਕੂਲਾਂ ਦੀਆਂ ਛੁੱਟੀਆਂ ਜਿਹੜੀਆਂ ਅਸੀਂ ਇੱਕ ਤਰੀਕ ਤੱਕਨ ਸੀਗੀ ਉਹ ਵੀ ਹੁਣ ਉਹਦੇ ਕਰਕੇ ਖਤਮ ਹੋ ਚੁੱਕੀਆਂ ਨੇ ਪਰ ਸਕੂਲ ਖਜੇ ਵੀ ਸਰਦੀ ਕਰਕੇ ਬੰਦ ਨੇ ਸੋ ਉਨਾਂ ਲਈ ਵੀ ਥੋੜਾ ਮੁਸ਼ਕਲ ਹੁੰਦਾ ਹੈ ਘਰੋਂ ਨਿਕਲਣਾ ਰਖਸ਼ੇ ਟਾਂਗੇ ਤੇ ਸਕੂਟਰ ਤੇ ਆਪਣੇ 3-ਵਿਲਰ ਤੇ ਜਾਣਾ ਵੀ ਮੁਸ਼ਕਲ ਹੁੰਦਾ ਹੈ ਫਿਲਹਾਲ ਅਮਰitsar ਨੂੰ ਖਾਸ ਕਰਕੇ ਅਮਰitsar ਨੂੰ ਕਰੀਏ ਤੇ ਠੰਡ ਨੇ ਪੂਰੀ ਤਰ੍ਹਾਂ ਚ ਜੋਰ ਕੇ ਰੱਖਤਾ ਹੈ ਪੂਰੇ ਪੰਜਾਬ ਦੀ ਗੱਲ ਕਰੀਏ ਪੰਜਾਬ ਚ ਕੜਾਕੇ ਦੀ ਠੰਡ ਪੈ ਰਹੀ ਹੈ ਕੜਾਕੇ ਦੀ ਠੰਡ ਨੇ ਪੂਰੀ ਤਰ੍ਹਾਂ ਆਮ ਜੀਵਨ ਨੂੰ ਚ ਜੋੜ ਕੇ ਰੱਖ ਦਿੱਤਾ ਹੈ ਸੋ ਜੇ ਗੱਲ ਕਰੀਏ ਬੰਦੇ ਦੀ ਆਮ ਬੰਦੇ ਦੀ ਜੀ ਨਿਕਲਣਾ ਹੈ ਆਣਾ ਹੈ ਜਾਣਾ ਹੈ ਉਹਦੇ ਲਈ ਥੋੜਾ ਮੁਸ਼ਕਲ ਹੋਇਆ ਹੈ ਜੇ ਅਸੀਂ ਹਰਬੰਦਰ ਸਾਹਿਬ ਦੀ ਗੱਲ ਕਰੀਏ ਤਾਂ ਹਰਬੰਦਰ ਸਾਹਿਬ ਉਸੇ ਤਰ੍ਹਾਂ ਹੀ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆ ਰਹੇ ਨੇ ਗੁਰੂ ਘਰ ਦਾ ਆਤਮਸਤਕ ਹੋ ਰਹੇ ਨੇ ਪਵਿੱਤਰ ਸ੍ਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਔਰ ਨੰਗੇ ਪੈਰ ਪ੍ਰਕਰਮਾ ਕਰਦੇ ਨੇ ਔਰ ਨੰਗੇ ਪੈਰ ਖੜੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਆ ਉਹਨਾਂ ਦੇ ਉੱਤੇ ਠੰਡ ਦਾ ਇਤਨੀ ਕਿੜਾਕੇ ਦੀ ਠੰਡ ਦਾ ਕੋਈ ਅਸਰ ਨਹੀਂ ਫਿਲਹਾਲ ਅੰਮ੍ਰਿਤਸਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਪੂਰੀ ਪੂਰਾ ਜੋਰ ਹੈ ਇਸ ਵੇਲੇ ਠੰਡ ਦਾ ਜਿਹੜਾ ਆਨ ਵਾਲੇ 10-12 ਦਿਨ ਖੁਰ ਰਹਿਣ ਦੀ ਅਸਰ ਦੇ ਕੈਮਰਾ ਪਰਸਨ ਮੇ ਪੰਦੇ ਨਾਲ ਜੋਤੀ ਬਹਿਲ ਡੇਨਿਕ ਸਵੇਰਾ ਟੀਵੀ ਅੰਮ੍ਰਿਤਸਰ ਪੂਰੇ ਸੂਬੇ ਦੇ ਵਿੱਚ ਇਸ ਵੇਲੇ ਕੜਾਕੇ ਦੀ ਠੰਡ ਪੈ ਰਹੀ ਹੈ ਜੇ ਗੱਲ ਅਮਨਸਰ ਦੀ ਕਰੀਏ ਤੇ ਅਮਨਸਰ ਦੇ ਵਿੱਚ ਵੀ ਤਾਪਮਾਨ 4 ਡਿਗਰੀ ਸੈਲਸੀਅਸ ਦੱਸਿਆ ਜਾ ਰਿਹਾ ਹੈ ਉਸ ਦੇ ਨਾਲ ਪੂਰਾ ਅਰਥਵਿਵਸਥਾ ਲਚਰਦਾ ਆ ਗਈ ਹੈ ਲੋਕ ਆਪਣੇ ਘਰਾਂ ਤੋਂ ਆਪਣੇ ਡੈਸਟੀਨੇਸ਼ਨ ਤੇ ਬਹੁਤ ਘੱਟ ਨਿਕਲ ਰਹੇ ਨੇ ਉਹੀ ਲੋਕ ਨਿਕਲ ਰਹੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਕੋਈ ਖਾਸ ਕੰਮ ਹੈ ਆਪਣੀ ਡਿਊਟੀ ਤੇ ਜਾ ਰਹੇ ਨੇ ਇਹ ਆਪਣੇ ਦੁਕਾਨ ਖੋਲ੍ਹੇ ਨੇ ਆਪਣੇ ਕਾਰ ਬਿਜ਼ਨਸ ਨੂੰ ਕਰ ਰਹੇ ਨੇ ਉਹੀ ਨਿਕਲ ਰਹੇ ਨੇ ਪਰ ਜੇ ਆਮ ਜਨਤਾ ਦੀ ਗੱਲ ਕਰੀਏ ਤੇ ਉਹਨਾਂ ਦੀ ਆਮਦ ਦੇ ਵਿੱਚ ਕੁਝ ਘਟ ਹੈ ਇਸ ਕਿਆ ਜਾ ਰਿਹਾ ਮੌਸਮ ਵਿਭਾਗ ਦੇ ਮੁਤਾਬਿਕ ਹਜੇ 9 10 ਤਰੀਕ ਤੱਕਨ ਮੌਸਮ ਐਸੇ ਤਰ੍ਹਾਂ ਦਾ ਰਹੇਗਾ ਹੁਣ ਵੀ ਜੇ ਅਸੀਂ ਗੱਲ ਕਰੀਏ ਤਾਂ ਮੌਸਮ ਪੂਰੀ ਤਰ੍ਹਾਂ ਇਸ ਵੇਲੇ ਬੱਦਲ ਛਾਇਆ ਹੋਏ ਨੇ ਪਿਛਲੇ 3 ਦਿਨਾਂ ਤੋਂ ਬਦਲਾ ਬਾਰੀ ਚੱਲ ਰਹੀ ਹੈ ਕੋਈ ਬਾਰਿਸ਼ ਦੀ ਉਮੀਦ ਨਹੀਂ ਹੈ ਪਰ ਕਿਹਾ ਜਾ ਰਿਹਾ ਹੈ ਕਿ 9 ਤਰੀਕ ਨੂੰ ਬਾਰਿਸ਼ ਹੋਣ ਦੀ ਸੰਭਾਵਨਾ ਹੈ ਉਸ ਤੋਂ ਬਾਅਦ ਇਹ ਮੰਨਿਆ ਜਾ ਸਕਦਾ ਹੈ ਕਿ ਮੌਸਮ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਥੋੜਾ ਜਿਹਾ ਹਾਈ ਹੋਵੇ ਪਰ ਫਿਲਹਾਲ 4 ਡਿਗਰੀ ਦੇ ਕੋਲ ਚੱਲ ਰਿਹਾ ਹੈ ਔਰ ਜੇ ਸਵੇਰ ਦੀ ਗੱਲ ਕਰੀਏ ਸਵੇਰੇ ਬਹੁਤ ਹੀ ਕੜੜੀ ਕੜਾਕੇ ਦੀ ਠੰਡ ਜਿਹੜੀ ਆ ਦੇਖਣ ਨੂੰ ਮਿਲਦੀ ਹੈ ਜਿਸ ਕਰਕੇ ਲੋਕਿਆਂ ਦਾ ਜਾਣਾ ਆਣਾ ਬੜਾ ਅਸਤਵਸਤ ਹੋਇਆ ਹੋਇਆ ਹੈ ਕੜਾਕੇ ਦੀ ਠੰਡ ਲੋਕੀ ਅੱਗ ਦਾ ਸਾਲਾ ਲੈ ਰਹੇ ਨੇ ਅਸੀਂ ਇਸ ਵੇਲੇ ਸ੍ਰੀ ਹਰਮੰਦਰ ਸਾਹਿਬ ਖੜੇ ਦੇ ਬਾਹਰ ਖੜੇ ਹਾਂ ਸ੍ਰੀ ਹਰਮੰਦਰ ਸਾਹਿਬ ਚ ਦੇਖੋ ਤੁਸੀਂ ਇਸ ਵੇਲੇ ਲੋਕ ਤਾਂ ਉਸੇ ਤਰ੍ਹਾਂ ਹੀ ਸ਼ਰਧਾਲੂ ਸਲਾਨੀ ਜਿਸ ਤਰ੍ਹਾਂ ਆ ਰਹੇ ਨੇ ਮਤਬਸਤ ਖੋਣ ਲਈ ਉਸੇ ਤਰ੍ਹਾਂ ਕਰ ਰਹੇ ਪਰ ਫੇਰ ਵੀ ਜੇ ਅਸੀਂ ਇਸ ਸਰਦੀ ਦੀ ਗੱਲ ਕਰੀਏ ਸਰਦੀ ਨੇ ਇਸ ਗਿਣਤੀ ਦੇ ਵਿੱਚ ਵੀ ਸ਼ਰਦਾਲੂਆਂ ਦੀ ਗਿਣਤੀ ਦੇ ਵਿੱਚ ਵੀ ਥੋੜਾ ਜਿਆ ਅਸਰ ਪਾਇਆ ਹੈ। ਸ਼ਰਦਾਲੂ ਵੀ ਹਰਮੰਦਰ ਸਾਹਿਬ ਕਾਟ ਗਿਣਤੀ ਚਾ ਰਹੇ ਨੇ ਪਰ ਕਿਉਂਕਿ ਉਹਦਾ ਕਾਰਨ ਮੇਨ ਮੰਨਿਆ ਜਾ ਰਿਹਾ ਹੈ ਕਿ ਠੰਡ ਹੈ। ਠੰਡ ਹੋਣ ਕਰਕੇ ਇਸ ਵੇਲੇ ਜਿਹੜਾ ਤਾਪਮਾਨ ਹੈ 4 ਡਿਗਰੀ ਦੇ ਕੋਲ-ਕੋਲ ਚੱਲ ਰਿਹਾ ਹੈ ਔਰ ਮੌਸਮ ਬਦਲ ਬਾਈ ਹੋਈ ਹੋਈ ਹੈ ਕਿ ਬੱਦਲ ਕਰਕੇ ਧੁੱਪ ਨਹੀਂ ਨਿਕਲ ਰਹੀ ਹੈ। ਬਹੁਤ ਜ਼ਿਆਦਾ ਠੰਡਾ ਹੈ। ਸਵੇਰੇ-ਸਵੇਰੇ ਕੜਾਕੇ ਦਿੱਖਧੰਡ ਪੈਣ ਦੇ ਨਾਲ-ਨਾਲ ਥੋੜੀ-ਥੋੜੀ ਢੂੰਡ ਵੀ ਰਹਿੰਦੀ ਹੈ ਜਿਹਦੇ ਕਰਕੇ ਡਰਾਈਵਿੰਗ ਕਰਨੀ ਵੀ ਥੋੜੀ ਮੁਸ਼ਕਲ ਹੁੰਦੀ ਹੈ ਆਮ ਜਨਤਾ ਨੂੰ ਸੋ ਇਸ ਸਾਰੇ ਮਾਮਲੇ ਦੇ ਵਿੱਚ ਦੇ ਤੁਸੀਂ ਗੱਲ ਕਰੀਏ ਤੇ ਮੌਸਮ ਨੇ ਸਬਜ਼ੀਆਂ ਫਸਲਾਂ ਦੇ ਉੱਤੇ ਵੀ ਬੜਾ ਅਸਰ ਪਾਇਆ ਹੈ ਕੁਝ ਸਬਜ਼ੀਆਂ ਦੇ ਉੱਤੇ ਅਸਰ ਵੀ ਹੈ ਕੁਝ ਸਬਜ਼ੀਆਂ ਲਈ ਇਹ ਲਾਹੇਵੰਦ ਵੀ ਹੈ ਸੋ ਇਸ ਕਰਕੇ ਇਸ ਇਹ ਕਹਿਣਾ ਕਿ ਸਬਜ਼ੀਆਂ ਨੂੰ ਉੱਧਰ ਨੁਕਸਾਨ ਹੋ ਰਿਹਾ ਹੈ ਮਗਰ ਇੱਕ ਗੱਲ ਨਹੀਂ ਹੈ ਹਰ ਟੈਂਪਰੇਚਰ ਦੀ ਜਿਹੜੀ ਵਧ ਜਾਏਗਾ ਉਹਦੇ ਨਾਲ ਹੋ ਸਕਦਾ ਹੈ ਕਿ ਕੁਝ ਫਸਲਾਂ ਨੂੰ ਫਸਲਾਂ ਦੇ ਉੱਤੇ ਅਸਰ ਪਵੇ ਸੋ ਇਸ ਚੀਜ਼ ਨੂੰ ਅਸੀਂ ਲੋਕ ਦੇਖ ਰਹੇ ਹਾਂ ਕਿ ਮੌਸਮ ਕਰਕੇ ਪੂਰੀ ਪੂਰੀ ਦਾ ਪੂਰਾ ਅਸਤਵਿਸ਼ਤ ਹੋਇਆ ਹੋਇਆ ਹੈ ਜੇ ਆਮ ਘਰਾਂ ਦੇ ਵਿੱਚ ਸਕੂਲਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਨੇ ਸਕੂਲ ਨੇ ਜਿਸ ਸਕੂਲਾਂ ਦੀਆਂ ਛੁੱਟੀਆਂ ਜਿਹੜੀ ਅਸੀਂ ਇੱਕ ਤਰੀਕ ਤੱਕਨ ਸੀਗੀ ਉਹ ਵੀ ਹੁਣ ਉਹਦੇ ਕਰਕੇ ਖਤਮ ਹੋ ਚੁੱਕੀਆਂ ਨੇ ਪਰ ਸਕੂਲ ਖਜੇ ਵੀ ਸਰਦੀ ਕਰਕੇ ਬੰਦ ਨੇ ਸੋ ਉਨਾਂ ਲਈ ਵੀ ਥੋੜਾ ਮੁਸ਼ਕਲ ਹੁੰਦਾ ਹੈ ਘਰੋਂ ਨਿਕਲਣਾ ਰਖਸ਼ੇ ਟਾਂਗੇ ਤੇ ਸਕੂਟਰ ਤੇ ਆਪਣੇ 3-ਵਿਲਰ ਤੇ ਜਾਣਾ ਵੀ ਮੁਸ਼ਕਲ ਹੁੰਦਾ ਹੈ ਫਿਲਹਾਲ ਅਮਨਸਰ ਨੂੰ ਖਾਸ ਕਰਕੇ ਅਮਨਸਰ ਨੂੰ ਕਰੀਏ ਤੇ ਠੰਡ ਨੇ ਪੂਰੀ ਤਰ੍ਹਾਂ ਚ ਜੋੜ ਕੇ ਰੱਖਤਾ ਹੈ ਪੂਰੇ ਪੰਜਾਬ ਦੀ ਗੱਲ ਕਰੀਏ ਪੰਜਾਬ ਚ ਕੜਾਕੇ ਦੀ ਠੰਡ ਪੈ ਰਹੀ ਹੈ ਕੜਾਕੇ ਦੀ ਠੰਡ ਨੇ ਪੂਰੀ ਤਰ੍ਹਾਂ ਆਮ ਜੀਵਨ ਨੂੰ ਚ ਜੋੜ ਕੇ ਰੱਖ ਦਿੱਤਾ ਹੈ ਸੋ ਜੇ ਗੱਲ ਕਰੀਏ ਬੰਦੇ ਦੀ ਆਮ ਬੰਦੇ ਦੀ ਜੀ ਨਿਕਲਣਾ ਹੈ ਆਣਾ ਹੈ ਜਾਣਾ ਹੈ ਉਹਦੇ ਲਈ ਥੋੜਾ ਮੁਸ਼ਕਲ ਹੋਇਆ ਹੈ ਜੇ ਅਸੀਂ ਹਰਬੰਦਰ ਸਾਹਿਬ ਦੀ ਗੱਲ ਕਰੀਏ ਤਾਂ ਹਰਬੰਦਰ ਸਾਹਿਬ ਉਸੇ ਤਰ੍ਹਾਂ ਹੀ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆ ਰਹੇ ਨੇ ਗੁਰੂ ਕਾਰਨਾત્મਸਤਕ ਹੋ ਰਹੇ ਨੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਨੇ ਔਰ ਨੰਗੇ ਪੈਰ ਪ੍ਰਕਰਮਾ ਕਰਦੇ ਨੇ ਔਰ ਨੰਗੇ ਪੈਰ ਖੜੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਆ ਉਹਨਾਂ ਦੇ ਉੱਤੇ ਠੰਡ ਦਾ ਇਤਨੀ ਕੜਾਕੇ ਦੀ ਠੰਡ ਦਾ ਕੋਈ ਅਸਰ ਨਹੀਂ ਫਿਲਹਾਲ ਅਮਨਸ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਪੂਰੀ ਪੂਰਾ ਜੋਰ ਹੈ ਇਸ ਵੇਲੇ ਠੜਦਾ ਜਿਹੜਾ ਆਉਣ ਵਾਲੇ 10-12 ਦਿਨ ਖੁਰ ਰਹਿਣ ਦੀ ਅਸਰ ਦੇ ਕੈਮਰਾ ਪਰਸਨ ਵਿਪੰਦੇ ਨਾਲ ਜੋਤੀ ਬਹਿਲ ਦੈਨਿਕ ਸਵੇਰਾ ਟੀਵੀ ਅਮਰਸਰ ਪੂਰੇ ਸੂਬੇ ਦੇ ਵਿੱਚ ਇਸ ਵੇਲੇ ਕੜਾਕੇ ਦੀ ਠੰਡ ਪੈ ਰਹੀ ਹੈ ਜੇ ਗੱਲ ਅਮਨਸਰ ਦੀ ਕਰੀਏ ਤੇ ਅਮਨਸਰ ਦੇ ਵਿੱਚ ਵੀ ਤਾਪਮਾਨ 4 ਡਿਗਰੀ ਸੈਲਸੀਅਸ ਦੱਸਿਆ ਜਾ ਰਿਹਾ ਹੈ ਉਸ ਦੇ ਨਾਲ ਪੂਰਾ ਅਰਥ ਵਿਵਸਥਾ ਲੰਚਰ ਹੋ ਗਈ ਹੈ ਲੋਕ ਆਪਣੇ ਘਰਾਂ ਤੋਂ ਆਪਣੇ ਡੈਸਟੀਨੇਸ਼ਨ ਤੇ ਬਹੁਤ ਘੱਟ ਨਿਕਲ ਰਹੇ ਨੇ ਉਹੀ ਲੋਕ ਨਿਕਲ ਰਹੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਕੋਈ ਖਾਸ ਕੰਮ ਹੈ ਆਪਣੀ ਡਿਊਟੀ ਤੇ ਜਾ ਰਹੇ ਨੇ ਇਹ ਆਪਣੇ ਦੁਕਾਨ ਖੋਲੇ ਨੇ ਆਪਣੇ ਕਾਰ ਬਿਜ਼ਨਸ ਨੂੰ ਕਰ ਰਹੇ ਨੇ ਉਹੀ ਨਿਕਲ ਰਹੇ ਨੇ ਪਰ ਜੇ ਆਮ ਜਨਤਾ ਦੀ ਗੱਲ ਕਰੀਏ ਤੇ ਉਹਨਾਂ ਦੀ ਆਮਦ ਦੇ ਵਿੱਚ ਕੁਝ ਘਟ ਹੈ ਇਸ ਕਿਆ ਜਾ ਰਿਹਾ ਮੌਸਮ ਵਿਭਾਗ ਦੇ ਮੁਤਾਬਿਕ ਹਜੇ 9-10 ਤਰੀਕ ਤੱਕ ਮੌਸਮ ਐਸੇ ਤਰ੍ਹਾਂ ਦਾ ਰਹੇਗਾ ਹੁਣ ਵੀ ਜੇ ਅਸੀਂ ਗੱਲ ਕਰੀਏ ਤਾਂ